ਉਹ ਠੇਕੇ ਤੇ ਬੈਠਾ ਰਹਿੰਦਾ ਖੋਲ੍ਹ ਕੇ ਬੋਤਲ ਮੂਹਰੇ, ਠੇਕੇ ਤੇ ਬੈਠਾ ਰਹਿੰਦਾ ਖੋਲ੍ਹ ਕੇ ਬੋਤਲ ਮੂਹਰੇ। ਪੰਜ ਸੱਤ ਰਲ ਜਾਂਦੇ ਬੈਲੀ, ਕਰਦੇ ਨੇ ਘਾਪੇ ਪੂਰੇ। ਡੱਕਾ ਨਾ ਦੂਰਾ ਕਰਦਾ, ਕੱਢਦਾ ਦਿਵਾਲਾ ਨੀ। ਵੈਲੀ ਨਾ, ਵੈਲੀ ਨਾ ਕਿਸੇ ਤੀਵੀਂ ਦੇ ਹੋਵੇ ਘਰ ਵਾਲਾ ਨੀ, ਵੈਲੀ ਨਾ ਕਿਸੇ ਤੀਵੀਂ ਦੇ। ਉਹ ਠੇਕਾ ਕਰ ਦਿੰਦੇ ਖਾਲੀ ਨੀ ਬੈਲੀ ਜਦ ਹੁੰਦੇ ਇਕੱਠੇ, ਖਾਲੀ ਕਰ ਦੇਣ ਬੋਤਲਾਂ ਨੀ ਮੂੰਹ ਲਾ ਕੇ ਬੈਲੀ ਇਕੱਠੇ। ਸੁੱਕੀ ਨੂੰ ਲਾਉਂਦੇ ਰਗੜਾ, ਪਾਉਂਦੇ ਨਾ ਪਾਣੀ ਨੀ। ਠੇਕੇ ਤੇ, ਠੇਕੇ ਤੇ ਘਰ ਪਾ ਲੈਣਾ, ਮੌਜ ਬਣ ਜਾਣੀ ਨੀ। ਠੇਕੇ ਤੇ ਘਰ ਪਾ ਲੈਣਾ। ਸਿਰ ਦੇ ਉੱਤੇ ਪੱਗ ਨਾ ਹੁੰਦੀ, ਪੈਰਾਂ ਵਿੱਚ ਜੁੱਤੀ ਨਾ, ਮਾਰਦਾ ਅੱਧੀ ਰਾਤ ਨੂੰ ਹਾਕਾਂ ਮੈਂ ਉੱਠੀ ਨਾ। ਡੁੱਲ੍ਹ ਗਿਆ ਸੀ ਵਿੱਚ ਦਰਾਂ ਦੇ, ਜਾਣੇ ਸੀ ਪੱਟੇ ਨੀ। ਨਾਲੀ ਵਿੱਚ ਮੂੰਹ ਸੀ ਇਹਦਾ, ਕੁੱਤਾ ਮੂੰਹ ਚੱਟੇ ਨੀ। ਨਾਲੀ ਵਿੱਚ ਮੂੰਹ ਸੀ ਇਹਦਾ। ਹੋ ਯਾਰ ਚਮਕੀਲੇ ਵਰਗੇ ਨਿੱਤ ਪਿਲਾਉਂਦੇ ਨੀ, ਚਿੱਤ ਨਾ ਜੇ ਕਰੇ ਪੀਣ ਨੂੰ ਸਿਰ ਦੇ ਵਿੱਚ ਪਾਉਂਦੇ ਨੀ। ਚਿੰਬੜ ਗਏ ਭੂਤ ਵੈਰ ਨੇ, ਕੌਣ ਗਲੋਂ ਲਾਊ ਨੀ। ਦਾਰੂ ਤਾਂ, ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊ ਨੀ, ਦਾਰੂ ਤਾਂ ਨਾਲ ਜੱਟ ਦੇ। ਆ ਗਈ ਗੱਲ ਚੇਤੇ ਮੈਨੂੰ, ਵਿਆਹ ਕੇ ਜਦ ਲਿਆਇਆ ਸੀ, ਬੇਬੇ ਨੇ ਵਿੱਚ ਚਵਾਰੇ ਮੰਜਾ ਜਦ ਡਾਹਿਆ ਸੀ। ਕੱਲੀ ਨੇ ਰਾਤ ਮੈਂ ਕੱਟੀ, ਆਇਆ ਘਰ ਬਾਤ ਨੂੰ, ਭੁੱਲ ਗਿਆ ਸੀ ਦਾਰੂ ਪੀ ਕੇ ਸਗਨਾਂ ਦੀ ਰਾਤ ਨੂੰ, ਭੁੱਲ ਗਿਆ ਸੀ ਦਾਰੂ ਪੀ ਕੇ। ਹੋ ਦਾਰੂ ਪੀ ਗੁੱਟ ਹੋ ਗਿਆ, ਤੂੰ ਨਾ ਭਰ ਭੁੱਲੀ ਸੀ। ਆ ਗਿਆ ਸੀ ਤੇਰਾ ਚੇਤਾ, ਅੱਖ ਜਦੋਂ ਖੁੱਲ੍ਹੀ ਸੀ। ਦੇਖ ਲੈ ਉਦਣ ਆਪਾਂ ਬੋਲਤਾ ਢਾਵਾ ਸੀ, ਲੋਕਾਂ ਦਾ ਰਾਤ ਨੂੰ ਆਪਣਾ ਦਿਨੇ ਮਕਲਾਵਾ ਸੀ, ਲੋਕਾਂ ਦਾ ਰਾਤ ਨੂੰ ਹੁੰਦਾ।